ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਨੀਲੀ ਰਾਵੀ ਟੇਢੇ ਕੱਟ ਵਾਲੀ ਕੱਟੀ ਆ ਜਿਹੜੀ ਕਿ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਤੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੱਗੀ ਹੈ ਜੀ।
ਜੱਗੀ। ਜੱਗੀ ਬਾਈ, ਤੁਹਾਡੇ ਕੋਲ ਇੱਕ ਕੱਟੀ ਵਿਕਾਊ ਆ, ਕਿਹੜੇ ਸਾਨ ਦੀ ਹੈ ਇਹ?
ਹਾਂਜੀ। ਇਹ ਹੈਗੀ ਅਲਬਖਸ਼ ਦੀ।
ਅਲਬਖਸ਼ ਦੀ।
ਅਲਬਖਸ਼।
ਬਹੁਤ ਟੌਪ ਦਾ ਬੋਲਾ ਅਲਬਖਸ਼ ਨੀਲੀ ਰਾਵੀ ਦਾ।
ਹਾਂ, ਬਹੁਤ ਚੰਗੀ।
ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹ ਡੇਢ ਸਾਲ ਦੀ ਹੈ ਜੀ, ਖੀਰੀ ਹੈ।
ਡੇਢ ਸਾਲ ਦੀ ਖੀਰੀ ਆ ਹਜੇ।
ਹਾਂਜੀ।
ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਕੀ ਰਿਹਾ ਬਾਈ?
ਮਾਂ ਦਾ ਰਿਕਾਰਡ ਵੀਹ ਕਿਲੋ ਦਿੱਤੀ।
ਵੀਹ ਕਿਲੋ।
ਹੂੰ।
ਠੀਕ ਆ ਬਾਈ। ਲਓ ਵੀ ਸੱਜਣੋ, ਵੀਹ ਕਿਲੋ ਇਹਦੀ ਮਾਂ ਦਾ ਦੁੱਧ ਰਿਕਾਰਡ ਰਿਹਾ। ਅਲਬਖਸ਼ ਬਹੁਤ ਟੌਪ ਬੋਲਾ ਜੀ ਦੀ ਇਹ ਧੀ ਆ। ਟੇਢਾ ਕੱਟ ਆ ਦੋਸਤੋ, ਧੁੱਪ ਪੈਂਦੀ ਇਧਰਲੇ ਪਾਸਿਓਂ। ਦੋਨੇ ਅੱਖਾਂ ਚਿੱਟੀਆਂ, ਮੱਥੇ 'ਚ ਟੇਢਾ ਕੱਟ ਆ ਤੇ ਚਾਰੇ ਪੈਰ ਚਿੱਟੇ ਆ। ਟੌਪ ਬਰੀਡ ਆ ਦੋਸਤੋ, ਜੇ ਕਿਸੇ ਨੇ ਖਰੀਦਣੀ ਆ ਤਾਂ ਇਹੋ ਜਿਹੀਆਂ ਕੱਟੀਆਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥਣ ਦੋਸਤੋ ਬਹੁਤ ਸਾਫ਼ ਆ, ਮੋਟੇ ਮੋਟੇ ਥਣ ਆ, ਦੇਖ ਸਕਦੇ ਹੋ ਤੁਸੀਂ, ਤੇ ਖੁੱਲੇ ਬਹੁਤ ਆ। ਪਿੱਠ ਪੁੜਾ ਚੰਗਾ, ਪਤਲੀ ਚਮੜੀ ਆ ਤੇ ਤੋਰ ਕੇ ਵੀ ਤੁਹਾਨੂੰ ਇਹ ਦਿਖਾਵਾਂਗੇ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸਾਫ ਸੁਥਰੀ ਕੱਟੀ ਆ ਦੋਸਤੋ, ਟੌਪ ਨੀਲੀ ਰਾਵੀ ਬੁੱਲ ਅਲਬਖਸ਼ ਦੀ ਧੀ ਆ ਦੋਸਤੋ। ਛੋਟਾ ਛੋਟਾ ਸਿੰਗ ਆ, ਗੋਲ ਸਿੰਗ ਕਰੂਗੀ, ਮਧਰੀ ਗੋਡੀ ਦੀ ਆ ਜਿਹੜੀ ਕਿ ਇਸ ਲਾਈਨ ਦੇ ਵਿੱਚ ਇਸ ਚੀਜ਼ ਨੂੰ ਮੰਨਿਆ ਜਾਂਦਾ। ਬਾਈ ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਬਿਆਲੀ ਹਜ਼ਾਰ ਹੈ ਜੀ।
ਬਿਆਲੀ ਹਜ਼ਾਰ। ਬਾਈ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਬਿਆਲੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਤੁਸੀਂ ਆ ਕੇ ਦੇਖੋਗੇ ਕੱਟੀ ਤੁਹਾਡੇ ਪਸੰਦ ਆਊਗੀ। ਹਰ ਪੱਖ ਤੋਂ ਤੁਹਾਨੂੰ ਕੱਟੀ ਦਿਖਾਤੀ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।